Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਵੱਖ-ਵੱਖ ਸ਼ਹਿਰਾਂ ਵਿੱਚ ਸਰਕਾਰੀ ਅਦਾਰਿਆਂ ਵਿੱਚ ਨੌਕਰੀ ਕਰ ਰਹੀਆਂ ਅੰਤਰਰਾਸ਼ਟਰੀ ਅਤੇ ਰਾਸ਼ਟਰੀ ਬਾਸਕਟਬਾਲ ਖਿਡਾਰਨਾਂ ਨੇ ਆਪਣੇ ਮਰਹੂਮ ਕੋਚ ਨੂੰ ਬਾਸਕਟਬਾਲ ਖਿਡਾਰਨਾਂ ਨੇ ਵੱਖ ਤਰ੍ਹਾਂ ਨਾਲ ਸ਼ਰਧਾਂਜਲੀ ਦਿੱਤੀ। ਪਿਛਲੇ ਸਾਲ ਅਚਾਨਕ ਅਕਾਲ ਚਲਾਣਾ ਕਰ ਗਏ ਬਾਸਕਟਬਾਲ ਕੋਚ ਦਵਿੰਦਰ ਕੁਮਾਰ ਉਰਫ ਘੁੱਗੀ ਦੀ ਯਾਦ ਵਿੱਚ ਸਾਬਕਾ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਦੀਆਂ ਬਾਸਕਟਬਾਲ ਖਿਡਾਰਨਾਂ ਵੱਲੋਂ ਪਹਿਲਾ ਬਾਸਕਟਬਾਲ ਟੂਰਨਾਮੈਂਟ ਸਥਾਨਕ ਸਰਕਾਰੀ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਗੁਰਦਾਸਪੁਰ ਵਿਖੇ ਕਰਵਾਇਆ ਗਿਆ, ਜਿਸ ਵਿੱਚ ਜ਼ਿਲ੍ਹੇ ਦੀਆਂ ਛੇ ਟੀਮਾਂ ਨੇ ਭਾਗ ਲਿਆ। ਬਿੰਦੀ ਪ੍ਰਬੰਧਕ ਕਮੇਟੀ ਵੱਲੋਂ ਜੇਤੂ ਟੀਮ ਲਈ 5100 ਰੁਪਏ ਅਤੇ ਉਪ ਜੇਤੂ ਲਈ 3100 ਰੁਪਏ ਅਤੇ ਟਰਾਫੀ ਦੇਣ ਦਾ ਐਲਾਨ ਕੀਤਾ ਸੀ। ਵੱਡੀ ਗਿਣਤੀ ਵਿੱਚ ਪੁੱਜੀਆਂ ਸੀਨੀਅਰ ਖਿਡਾਰਨਾਂ ਵੱਲੋਂ ਇਸ ਗਰਾਊਂਡ ਨਾਲ ਜੁੜੀਆਂ ਯਾਦਾਂ ਨੂੰ ਸਾਂਝਾ ਕਰਦਿਆਂ ਕਿਹਾ ਕਿ ਉਹਨਾਂ ਦਾ ਉਪਰਾਲਾ ਹੈ ਕਿ ਗੁਰਦਾਸਪੁਰ ਦੀ ਬਾਸਕਟਬਾਲ ਮੁੜ ਆਪਣੇ ਪੈਰਾਂ ਤੇ ਖੜ੍ਹੀ ਹੋ ਕੇ ਸ਼ਹਿਰ ਦਾ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਨਾਮ ਰੋਸ਼ਨ ਕਰੇ। ਮਰਹੂਮ ਕੋਚ ਦਵਿੰਦਰ ਕੁਮਾਰ ਘੁੱਗੀ ਦੀ ਪਤਨੀ ਵੀ ਇਸ ਮੌਕੇ ਮੌਜੂਦ ਰਹੇ, ਜਿਨ੍ਹਾਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਉਹਨਾਂ ਦੇ ਪਤੀ ਵੱਲੋਂ ਖਿਡਾਰਨਾਂ ਨੂੰ ਕਰਾਈ ਗਈ ਮਿਹਨਤ ਅੱਜ ਵੀ ਖਿਡਾਰਨਾਂ ਦੇ ਦਿਲੋ ਦਿਮਾਗ ਵਿੱਚ ਹੈ। ਇਸ ਮੌਕੇ ਉਹਨਾਂ ਨਾਲ ਲੰਮਾ ਸਮਾਂ ਇਕੱਠੇ ਕੰਮ ਕਰਨ ਵਾਲੇ ਜੂਡੋ ਕੋਚ ਅਮਰਜੀਤ ਸ਼ਾਸਤਰੀ ਨੇ ਕਿਹਾ ਕਿ ਦਵਿੰਦਰ ਕੁਮਾਰ ਨੇ ਦਿਨ ਰਾਤ ਇੱਕ ਕਰਕੇ ਗੁਰਦਾਸਪੁਰ ਦੀ ਬਾਸਕਟਬਾਲ ਨੂੰ ਅੰਤਰਰਾਸ਼ਟਰੀ ਪੱਧਰ ਤੇ ਪਹੁੰਚਾਇਆ ਹੈ। ਉਹਨਾਂ ਦੀ ਮੌਤ ਤੋਂ ਬਾਅਦ ਪਏ ਖਲਾਅ ਨੂੰ ਭਰਨ ਲਈ ਇਹੋ ਇੱਕੋ ਇੱਕ ਹੱਲ ਉਹਨਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਬਾਸਕਟਬਾਲ ਸੈਂਟਰ ਨੂੰ ਸੁਰਜੀਤ ਕਰਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਚੰਗੇ ਸੰਸਕਾਰ ਦੇਣੇ ਹਨ। ਪਰ ਗਰਮੀ ਅਤੇ ਗਮਗੀਨ ਮਾਹੌਲ ਵਿੱਚ ਲੜਕੀਆਂ ਦੇ ਮੈਚਾਂ ਦੌਰਾਨ ਵਿਆਹ ਵਰਗਾ ਮਾਹੌਲ ਇਸ ਗੱਲ ਦਾ ਪ੍ਰਤੀਕ ਹੋ ਨਿਬੜਿਆ ਕਿ ਭਾਵੇਂ ਕੁਝ ਵੀ ਹੋਵੇ, ਸੋ ਜਾਰੀ ਰਹਿਣਾ ਚਾਹੀਦਾ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਕਿਰਨ ਹੈ। ਮੇਰੇ ਹਸਬੈਂਡ ਸ਼੍ਰੀ ਦਵਿੰਦਰ ਕੁਮਾਰ ਕੋਚ ਹੈ। ਉਹਨਾਂ ਦੀ ਯਾਦ ਚਲੋ ਲੜਕੀਆਂ ਜਿਹੜਾ ਸਟੈਪ ਪੁੱਟਿਆ, ਮੈਨੂੰ ਬੜੀ ਖੁਸ਼ੀ ਹੋਈ ਹੈ। ਇਸ ਵਾਸਤੇ ਮੈਂ ਬੱਚਿਆਂ ਦਾ ਸਾਰਿਆਂ ਦਾ ਧੰਨਵਾਦ ਕਰਦੀ
ਲੱਗਦਾ ਵਧੀਆ ਉਪਰਾਲਾ ਕੀਤਾ।
ਹਾਂ। ਵਧੀਆ ਵਧੀਆ, ਬਹੁਤ ਵਧੀਆ ਕਰਿਆ, ਬੜੀ ਖੁਸ਼ੀ ਹੈ।
ਕੀ ਕਹਿਣਾ ਚਾਹੁੰਦੇ ਬੱਚਿਆਂ ਨੂੰ, ਕੀ ਕਹਿਣਾ ਚਾਹੋਗੇ?
ਮੈਂ ਬੱਚਿਆਂ ਦੇ ਨਾਲ ਹੈ, ਮੇਰਾ ਵੀ ਆਸ਼ੀਰਵਾਦ ਮਤਲਬ ਬੱਚਿਆਂ ਦੇ ਨਾਲ ਹੀ ਹੈ, ਸਰ ਦਾ ਵੀ ਨਾਲ ਹੀ ਹੈ।
ਮੇਰਾ ਨਾਮ ਸਾਵਲੀ ਆ ਤੇ ਅਸੀਂ ਦਵਿੰਦਰ ਸਰ ਦੀ ਯਾਦ ਵਿੱਚ ਟੂਰਨਾਮੈਂਟ ਕਰਵਾ ਰਹੇ ਹਾਂ ਤਾਂ ਕਿ ਉਹਨਾਂ ਦੀ ਯਾਦ ਜਿਹੜੀ ਹਮੇਸ਼ਾ ਤਾਜ਼ਾ ਰਹੇ ਔਰ ਬੱਚਿਆਂ ਨੂੰ ਵੀ ਇੱਕ ਚੰਗਾ ਉਪਰਾਲਾ ਮਿਲੇ ਤੇ ਜਿਹੜੀ ਉਹ ਮਿਹਨਤ ਕਰਦੇ ਆ ਸਾਰਿਆਂ ਨੂੰ ਨਜ਼ਰ ਆਏ। ਔਰ ਮੇਰੇ ਸੀਨੀਅਰ ਜਿਹੜੇ ਆਏ ਆ, ਉਹਨਾਂ ਸਾਰਿਆਂ ਨੇ ਬੜਾ ਜ਼ਿਆਦਾ ਯੋਗਦਾਨ ਪਾਇਆ ਵਾ ਔਰ ਮੈਂ ਆਪਣੇ ਸੀਨੀਅਰ ਦਾ ਬਹੁਤ ਜ਼ਿਆਦਾ thanks ਕਰਦੀ ਹਾਂ ਕਿ ਉਹਨਾਂ ਨੇ ਜਿਹੜਾ ਸਾਡਾ ਇਹ ਉਪਰਾਲਾ ਆ, ਉਹਨਾਂ ਨੂੰ ਵਧਾਉਣ ਵਿੱਚ ਪੂਰੀ ਆਪਣੀ ਮਿਹਨਤ ਜਿਹੜੀ ਕੀਤੀ ਆ ਤੇ ਮੈਨੂੰ ਬਹੁਤ ਖੁਸ਼ੀ ਹੈ। ਬਹੁਤ ਵਧੀਆ ਲੱਗ ਰਿਹਾ, ਬਹੁਤ ਪ੍ਰਾਊਡ ਮਹਿਸੂਸ ਹੋ ਰਿਹਾ ਹੈ ਕਿ ਮੇਰੇ ਸਾਰੇ ਸੀਨੀਅਰ ਆਏ ਆ ਤੇ ਮੇਰਾ ਪੂਰਾ ਸਾਥ ਦਿੱਤਾ ਆ। ਅਰੁਣਾ ਤੇ ਮੈਂ, ਅਸੀਂ ਦੋਨਾਂ ਨੇ ਸਟੈਪ ਚੁੱਕਿਆ ਤੇ ਜਿਨ੍ਹਾਂ ਨੇ ਇਹਨੂੰ ਅੱਗੇ ਵਧਾਉਣ ਵਿੱਚ ਮੇਰੇ ਸਾਰੇ ਸੀਨੀਅਰ ਦਾ, ਜੂਨੀਅਰ ਦਾ, ਸਾਰਿਆਂ ਦਾ ਪੂਰਾ ਦਾ ਪੂਰਾ ਯੋਗਦਾਨ ਆ ਤੇ ਮੈਂ ਬੜੀ ਖੁਸ਼ ਹਾਂ ਕਿ ਉਹਨਾਂ ਨੇ ਮੇਰੇ ਇਸ ਚੀਜ਼ ਨੂੰ ਮੇਰੇ ਨਾਲ ਪੂਰਾ ਸਾਥ ਦਿੱਤਾ ਹੈ। ਬੱਚਿਆਂ ਨੂੰ ਮੈਂ ਇਹੀ ਦੇਣਾ ਚਾਹੁੰਦੀ ਹਾਂ ਕਿ ਜੇ ਮੇਰੇ ਸੀਨੀਅਰ ਜੂਨੀਅਰ ਨੂੰ ਦੇਖੋ, ਸੁਣੋ ਉਹਨਾਂ ਦੀਆਂ ਗੱਲਾਂ ਕਿ ਉਹਨਾਂ ਕਿੱਦਾਂ ਇੱਥੇ ਪ੍ਰੈਕਟਿਸ ਕਰਕੇ ਕਿੱਥੋਂ ਤੱਕ ਪਹੁੰਚੇ ਆ ਤੇ ਇੰਟਰਨੈਸ਼ਨਲ ਤੱਕ ਗਏ ਆ। ਸਾਰੇ ਗੌਰਮੈਂਟ ਜੌਬ ਵੀ ਕਰਦੇ ਆ ਤੇ ਉਹ ਜਿੱਦਾਂ ਉਹਨਾਂ ਨੇ ਇੱਥੇ ਮਿਹਨਤ ਕੀਤੀ, ਉਹ ਵੀ ਉੱਦਾਂ ਮਿਹਨਤ ਕਰਕੇ ਤੇ ਆਪਣੀ ਜਿਹੜੀਆਂ ਪੋਜੀਸ਼ਨਾਂ ਹਾਸਲ ਕਰਨ। ਬਹੁਤ ਜ਼ਿਆਦਾ ਪ੍ਰੈਕਟਿਸ ਕਰਵਾਉਂਦੇ ਸੀ। ਹਾਂਜੀ, ਸਰ ਦੇ ਅੰਡਰ ਆਪਾਂ ਖੇਡੇ ਆ, ਬਹੁਤ ਜ਼ਿਆਦਾ ਸਰ ਮਿਹਨਤ ਕਰਵਾਉਂਦੇ ਸੀ, ਜਿਹੜੇ ਕਿ ਅੱਜ ਅਸੀਂ ਉਹਨਾਂ ਦੀ ਗਰਾਊਂਡ ਸਾਂਭੀ ਆ, ਉਹਨਾਂ ਦੇ ਮਿਹਨਤ ਦੇ ਕਰਕੇ ਸਾਂਭੀ ਆ। ਤੇ ਜਿਹੜੇ ਮਤਲਬ ਕਿ ਮੇਰੇ ਸੀਨੀਅਰ ਦੀਦੀ ਆ, ਸਾਰੇ ਸਰ ਦੇ ਕੰਟਰੋਲ, ਸਰ ਦੀ ਮਿਹਨਤ ਨਾਲ ਹੀ ਅੱਜ ਇੰਨੀਆਂ ਕਿ ਵਧੀਆ ਪੋਜੀਸ਼ਨਾਂ ਤੇ ਹੈਗੀਆਂ, ਗੌਰਮੈਂਟ ਸਕੂਲ ਜੌਬ ਕਰਦੀਆਂ ਪਈਆਂ, ਕੋਈ ਮਤਲਬ ਆਪਣਾ ਸੈਂਟਰ ਖੋਲ੍ਹਿਆ। ਮਤਲਬ ਹਰ ਸਾਲ ਅਸੀਂ ਇਹ ਜਿਹੜਾ ਉਪਰਾਲਾ ਵਾ ਸਾਡਾ ਤੇ ਇਹੀ ਹੈ ਕਿ ਹਰ ਸਾਲ ਹੀ ਕਰਾਂਗੇ ਤੇ ਹਰ ਸਾਲ ਹੀ ਦੀਦੀ ਆਪਣਾ ਯੋਗਦਾਨ ਕਰਨਗੀਆਂ ਤੇ ਉਹ ਵੀ ਸਾਡੇ ਟੀਮ ਦੇ ਮੈਂਬਰ ਆ ਸਾਰੇ। Thank
ਸਾਡੇ ਉਹ ਮਹਾਨ ਕੋਚ ਦਵਿੰਦਰ ਜੀ, ਜਿਨ੍ਹਾਂ ਨੇ ਨੈਸ਼ਨਲ ਇੰਟਰਨੈਸ਼ਨਲ ਪੱਧਰ ਤੇ ਬਹੁਤ ਸਾਰੇ ਖਿਡਾਰੀ ਪੈਦਾ ਕੀਤੇ, ਪਿਛਲੇ ਸਾਲ ਉਹਨਾਂ ਦੀ ਅਚਾਨਕ ਮ੍ਰਿਤੂ ਹੋ ਗਈ ਸੀ। ਉਹਨਾਂ ਦੀ ਯਾਦ 'ਚ ਉਹਨਾਂ ਦੇ ਜਿਹੜੇ ਖਿਡਾਰਨਾਂ ਨੇ, ਜਿਨ੍ਹਾਂ ਨੇ ਵੱਖ-ਵੱਖ ਖੇਤਰ 'ਚ ਜਿਹੜੀਆਂ ਮੱਲਾਂ ਮਾਰੀਆਂ, ਅੱਜ ਆਪਣੇ ਆਪਣੇ ਤੌਰ ਤੇ ਆਪਣੇ ਪਰਿਵਾਰਾਂ 'ਚ ਵਧੀਆ ਢੰਗ ਨਾਲ ਸੈੱਟ ਨੇ, ਉਹਨਾਂ ਨੇ ਇੱਕ ਇਹ ਉਪਰਾਲਾ ਕੀਤਾ ਕਿ ਉਹਨਾਂ ਦੀ ਯਾਦ ਵਿੱਚ ਇਹ ਟੂਰਨਾਮੈਂਟ ਕਰਾਇਆ ਜਾਵੇ। ਇਹ ਟੂਰਨਾਮੈਂਟ ਪਹਿਲਾ ਟੂਰਨਾਮੈਂਟ ਹੈ। ਇਹਦੇ ਵਿੱਚ ਮੈਂ ਦੇਖ ਰਿਹਾ ਕਿ ਜਿੱਥੇ ਇਹ ਜਿਹੜੀਆਂ ਖਿਡਾਰਨਾਂ ਨੇ, ਜਿਹੜੀਆਂ ਆਪਣੇ ਸਮੇਂ ਦੀਆਂ ਬਹੁਤ ਵੱਡੀਆਂ ਨੈਸ਼ਨਲ ਇੰਟਰਨੈਸ਼ਨਲ ਪੱਧਰ ਦੀਆਂ ਰਹੀਆਂ ਨੇ, ਅੱਜ ਇੱਥੇ ਇਕੱਠੀਆਂ ਹੋਈਆਂ ਨੇ, ਆਪਣੇ ਕੋਚ ਨੂੰ ਸ਼ਰਧਾਂਜਲੀ ਦੇਣ ਵਾਸਤੇ ਇਕੱਠੀਆਂ ਹੋਈਆਂ ਨੇ, ਕਿਉਂਕਿ ਅਚਾਨਕ ਮ੍ਰਿਤੂ ਸਮੇਂ ਬਹੁਤ ਸਾਰੀਆਂ ਇਕੱਠੇ ਨਹੀਂ ਹੋ ਸਕੀਆਂ, ਪਰ ਅੱਜ ਇਕੱਠੇ ਹੋ ਕੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਨੇ। ਤੇ ਨਾਲ ਹੀ ਇੱਕ ਗੁਰਦਾਸਪੁਰ ਦੀ ਜਿਹੜੀ ਬਾਸਕਟਬਾਲ ਸੀ, ਉਹਦੀ ਇੱਕ ਰਵਾਇਤ ਸੀ ਕਿ ਦੇਸ਼ ਦਾ ਕੋਈ ਵੀ ਟੂਰਨਾਮੈਂਟ ਇਹ ਜਾਂ ਪੰਜਾਬ ਦੀ ਜਿਹੜੀ ਟੀਮ ਸੀ, ਉਹਦੇ ਵਿੱਚ 75% ਕੋਟਾ ਜਿਹੜਾ ਉਹ ਗੁਰਦਾਸਪੁਰ ਦਾ ਹੁੰਦਾ ਸੀ ਤੇ ਹਰ ਮੈਚ ਜਿਹੜੀਆਂ ਟੀਮਾਂ ਜਿੱਤਦੀਆਂ ਰਹੀਆਂ ਨੇ। ਤੇ ਅੱਜ ਉਹੀ ਮੈਂ ਤਾਜ਼ਾ ਯਾਦ ਜਿਹੜੀ ਉਹ ਤਾਜ਼ਾ ਹੋ ਰਹੀ ਹੈ। ਮੈਂ ਜਿੱਥੇ ਇਹਨਾਂ ਪ੍ਰਬੰਧਕਾਂ ਨੂੰ ਵਧਾਈ ਦਿੰਦਾ, ਉੱਥੇ ਮੈਂ ਆਸ ਵੀ ਕਰਦਾ ਕਿ ਗੁਰਦਾਸਪੁਰ ਦੀ ਜਿਹੜੀ ਬਾਸਕਟਬਾਲ ਹੈ, ਉਹ ਮੁੜ ਆਪਣੀਆਂ ਲੀਹਾਂ ਤੇ ਰਹੇਗੀ। ਇਹ ਇਕੱਲਾ ਉਹਨਾਂ ਦੀ ਯਾਦ ਲਈ ਟੂਰਨਾਮੈਂਟ ਨਹੀਂ, ਇਹ ਇੱਕ ਗੁਰਦਾਸਪੁਰ ਦੀ ਬਾਸਕਟਬਾਲ ਨੂੰ ਮੁੜ ਜਿਉਂਦਾ ਕਰਨ ਦਾ ਇੱਕ ਉਪਰਾਲਾ ਹੈ। ਮੈਂ ਆਪਣੇ ਵੱਲੋਂ ਤੇ ਆਪਣੇ ਉਸ ਸਾਥੀ ਵੱਲੋਂ, ਇਹਨਾਂ ਬੇਟੀਆਂ ਵੱਲੋਂ ਉਸ ਵਿਛੜੀ ਰੂਹ ਨੂੰ ਸ਼ਰਧਾਂਜਲੀ ਦਿੰਦੇ ਹੋਏ ਅਸੀਂ ਇਹੀ ਇੱਕ ਪ੍ਰਣ ਕਰਦੇ ਹਾਂ ਕਿ ਉਹਨਾਂ ਦੇ ਜਿਹੜੇ ਕੀਤੇ ਕੰਮ ਨੇ, ਉਹਨਾਂ ਨੂੰ ਅੱਗੇ ਵਧਾਵਾਂਗੇ ਤੇ ਉਹ ਦਿਨ ਦੂਰ ਨਹੀਂ ਜਦੋਂ ਗੁਰਦਾਸਪੁਰ ਦੀ ਜਿਹੜੀ ਬਾਸਕਟਬਾਲ ਹੈ, ਉਹ ਹੋਰ ਅੱਗੇ ਵਧੇਗੀ। ਹਰ ਮੈਚ ਦੇ ਵਿੱਚ ਉਹਨਾਂ ਦਾ ਚਿਹਰਾ ਜਿਹੜਾ ਉਹ ਲੋਕਾਂ 'ਚ ਨਜ਼ਰ ਆਏਗਾ ਤੇ ਗੁਰਦਾਸਪੁਰ ਦੀ ਬਾਸਕਟਬਾਲ ਅੱਗੇ ਵਧੇਗੀ।